ਲੋ ਜੀ, ਆਪਾਂ ਇਸ ਟਾਈਮ ਖੜੇ ਹਾਂ ਖਨੌਰੀ ਮੋਰਚੇ ਤੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਜਿਹੜਾ ਟੈਂਟ ਆ ਉਹ ਲੱਗਣਾ ਸ਼ੁਰੂ ਹੋ ਚੁੱਕੇ ਨੇ। ਸੋ ਲਗਾਤਾਰ ਸਭਾ ਤੋਂ ਬਾਅਦ ਇੱਥੇ ਜਿਹੜੀ ਰੌਣਕ ਆ ਉਹ ਹੋਰ ਵੱਡੇ ਪੱਧਰ ਤੇ ਲੱਗਣੀ ਸ਼ੁਰੂ ਹੋ ਜਾਊਗੀ। ਸੋ ਜਿੰਨੇ ਵੀ ਸੰਘਰਸ਼ ਕਰਨ ਵਾਲੇ ਯੋਧੇ ਨੇ ਉਹ ਲਗਾਤਾਰ ਮੋਰਚਿਆਂ ਦੇ ਵਿੱਚ ਪਹੁੰਚ ਰਹੇ ਨੇ। ਸੋ ਆਪਾਂ ਜਿਹੜੇ ਨੌਜਵਾਨ ਅੱਜ ਟੈਂਟ ਲਗਾ ਰਹੇ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਾਉਂਦੇ ਆ। ਸੋ ਆਪਣੇ ਜ਼ਿਲ੍ਹਾ ਪਟਿਆਲਾ ਦੇ ਆਗੂ ਯਾਦਵਿੰਦਰ ਸਿੰਘ ਬੁਰੜ ਉਹ ਵੀ ਪਹੁੰਚੇ ਹੋਏ ਨੇ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ। ਆਪ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਪਾਤੜਾਂ ਬਲਾਕ ਜਿੰਨੀ ਵੀ ਸੰਗਤ ਆਉਂਦੀ ਆਜ਼ਾਦ ਜਥੇਬੰਦੀ, ਉਹਦੇ ਵਿੱਚ ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹਾਂ। ਇਹ ਤਾਂ ਕਰਕੇ ਕਹਿੰਦੇ ਜਿਵੇਂ ਆਪਣਾ ਵੀ ਨਾਂ ਉਹਦੇ ਵਿੱਚ ਆਵੇ, ਜਿਵੇਂ ਜੰਗਲ 'ਚ ਅੱਗ ਲੱਗ ਗਈ, ਚਿੜੀ ਚਿੜੀ ਥੋੜਾ ਥੋੜਾ ਪਾਣੀ ਲੈ ਕੇ ਅੱਗ ਬੁਝਾਉਂਦੀ ਸੀ, ਤਾਂ ਉਹਨਾਂ ਨੇ ਪੁੱਛਿਆ ਵੀ ਤੂੰ ਕਿੱਥੇ ਅੱਗ ਬੁਝਾ ਲੇਂਗੀ? ਉਹ ਕਹਿੰਦੀ ਵੀ ਮੇਰਾ ਨਾਂ ਬੁਝਾਉਣ ਵਾਲਿਆਂ ਦੇ ਵਿੱਚ ਆਵੇ। ਕਿ ਆਪਾਂ ਵੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਸਾਰੇ ਨੌਜਵਾਨ ਵੀਰ ਪਹੁੰਚੇ। ਜਿਵੇਂ ਆਪਾਂ ਦਿੱਲੀ ਦੇ ਵਿੱਚ ਮੋਰਚਾ ਲੜਿਆ ਸੀ, ਏਕਤੇ ਨਾਲ ਆਪਾਂ ਜਿੱਤੇ ਸੀ, ਹੁਣ ਵੀ ਜੇ ਆਪਾਂ ਵੱਧ ਤੋਂ ਵੱਧ ਪਹੁੰਚਾਂਗੇ ਤਾਂ ਹੀ ਆਪਣੀ ਜਿੱਤ ਹੋਣੀ ਆ। ਅੱਜ ਘਰ ਬੈਠੇ ਆਪਾਂ ਸੋਚੀ ਜਾਈਏ ਮੈਨੂੰ ਕੀ ਲੋੜ ਆ, ਮੈਨੂੰ ਕੀ ਲੋੜ ਆ, ਮੇਰਾ ਕੰਮ ਚੱਲ ਜਾਣਾ, ਪਰ ਐਦਾਂ ਕੰਮ ਚੱਲਣਾ ਨਹੀਂ। ਸਰਕਾਰਾਂ ਆਪਣੇ ਤੇ ਚੜ੍ਹਦੀਆਂ ਹੁੰਦੀਆਂ ਕਿ ਆਪਣਾ ਸਾਰਾ ਕੁਝ ਉਹਨਾਂ ਨੇ ਦੱਬ ਲੈਣਾ। ਸਾਰੀ ਲੜਾਈ ਮੰਡੀਕਰਨ ਦੀ ਆ। ਜੇ ਮੰਡੀਕਰਨ ਪੱਕਾ ਟੁੱਟ ਗਿਆ, ਅੱਜ ਤੁਹਾਨੂੰ ਪ੍ਰਾਈਵੇਟ ਮਾੜੇ ਮੋਟੇ ਰੇਟ ਦੇ ਦੇਣਗੇ, ਜੇ ਕੱਲ ਨੂੰ ਇਹਨਾਂ ਨੇ ਆਪਦੀ ਮਰਜ਼ੀ ਨਾਲ ਫਸਲਾਂ ਖਰੀਦਣੀਆਂ ਨੇ, ਜਿਵੇਂ ਯੂਪੀ ਦੇ ਵਿੱਚ ਫਸਲਾਂ ਰੁਲਦੀਆਂ ਨੇ, ਉਹ ਹਾਲਾਤ ਹੋ ਜਾਣੇ ਆ। ਸਾਰਿਆਂ ਨੂੰ ਬੇਨਤੀ ਆ, ਸਰਕਾਰੀ ਪਾਰਟੀਆਂ ਦੇ ਵਿੱਚੋਂ ਨਿਕਲੋ, ਕਿਸਾਨਾਂ ਦੀ ਲੜਾਈ, ਜ਼ਮੀਨਾਂ ਦੀ ਲੜਾਈ ਤੇ ਹੱਕ ਸੱਚ ਦੀ ਲੜਾਈ ਲੜੋ। ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਓ ਖਨੌਰੀ ਬਾਰਡਰ ਤੇ। ਸਾਰਿਆਂ ਨੂੰ ਅਪੀਲ ਹੈ, ਆਪਣਾ ਫਰਜ਼ ਸਮਝ ਕੇ ਸਭ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਤੇਰਾਂ ਫਰਵਰੀ ਤੋਂ ਜੋ ਲਗਾਤਾਰ ਆਪਣੇ ਦੋਵੇਂ ਫੋਰਮਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਆਪਣਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚੇ ਲੱਗੇ ਹੋਏ ਨੇ। ਲਗਾਤਾਰ ਦਿਨ ਪਰ ਦਿਨ ਜਿਹੜਾ ਇਹ ਮੋਰਚਾ ਆਪਣਾ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਹੈ ਤੇ ਆਪਣੇ ਜਿਹੜੀਆਂ ਹੱਕੀ ਮੰਗਾਂ ਕੇਂਦਰ ਦੀ ਸਰਕਾਰ ਨੇ ਮੰਨੀਆਂ ਹੋਈਆਂ ਸੀ, ਉਹਨੂੰ ਲਾਗੂ ਕਰਾਉਣ ਦੇ ਵਿੱਚ ਗੁੰਗੀ ਬੋਲੀ ਸਰਕਾਰ ਨੂੰ ਆਪਾਂ ਆਜ਼ਾਦ ਕਰਾਉਣ ਵਾਸਤੇ ਜਾਣਾ ਸੀ, ਪਰ ਸਾਡੇ ਸਾਨੂੰ ਨਹੀਂ ਜਾਣ ਦਿੱਤਾ। ਇਸ ਦੇ ਸੰਬੰਧ ਦੇ ਵਿੱਚ ਅਸੀਂ ਸਾਡੇ ਜੁਝਾਰੂ ਆਗੂ, ਸਾਡੇ ਬਜ਼ੁਰਗ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਨੂੰ ਅੱਜ ਲਗਭਗ ਇਕੱਤੀ ਦਿਨ ਹੋ ਚੁੱਕੇ ਨੇ।
ਚੜ੍ਹਦੀ ਕਲਾ ਦੇ ਵਿੱਚ ਮੋਰਚਾ, ਬਾਪੂ ਜੀ ਦੀ ਸਿਹਤ ਬਿਲਕੁਲ ਠੀਕ ਆ। ਜਿਹੜੇ ਆ ਸੋਸ਼ਲ ਮੀਡੀਆ ਤੇ ਜਾਂ ਜਿੱਦਾਂ ਵੀ ਗਲਤ ਅਫਵਾਹ, ਰਾਤ ਵੀ ਮੈਨੂੰ ਕਾਫੀ ਸਾਰੇ ਸੱਜਣਾਂ ਦੇ ਫੋਨ ਆਏ ਸੀ, ਪਤਾ ਲੱਗਿਆ ਸੀ, ਕਹਿੰਦੇ ਵੀ ਬਾਪੂ ਜੀ ਦੀ ਡੈਥ ਹੋ ਗਈ ਅੱਜ ਸਵੇਰੇ ਵੀ, ਪਰ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਤੋਂ ਬਚੋ, ਇਹੋ ਜਿਹੀ ਕੋਈ ਗੱਲ ਨਹੀਂ, ਬਾਪੂ ਜੀ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਇੱਕ ਜਿਵੇਂ ਅਸੀਂ ਖਾਸ ਕਰਕੇ ਇਹ ਇੱਧਰ ਸਾਡੀ ਪਾਤੜਾਂ ਬਲਾਕ ਦੀ ਡਿਊਟੀ ਵੀ ਖਨੌਰੀ ਬਾਰਡਰ ਤੇ ਲੱਗੀ ਹੋਈ ਹੈ। ਅੱਜ ਸਾਡੇ ਸਾਥੀ ਸੱਜਣ ਪਿੰਡ ਸਧਾਰਨਪੁਰ ਦੇ ਪਰ ਟੈਂਟ ਲਾ ਰਹੇ ਨੇ, ਕਿਉਂਕਿ ਜਦੋਂ ਅਸੀਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਅੰਦੋਲਨ ਘੋਲ ਜਿਹੜਾ ਦਿੱਲੀ ਦੇ ਵਿੱਚ ਲੜਿਆ ਸੀ, ਐਸ ਨਗਰ ਦਾ ਉਦੋਂ ਵੀ ਬਹੁਤ ਹੀ ਵੱਡਾ ਯੋਗਦਾਨ ਰਿਹਾ। ਤਕਰੀਬਨ ਮੇਰੇ ਸਮਝ ਦੇ ਮੁਤਾਬਕ ਇਹਨਾਂ ਨੇ ਬਾਰਾਂ ਤੋਂ ਪੰਦਰਾਂ ਲੱਖ ਦਾ ਜਿਹੜਾ ਉੱਥੇ ਰਾਸ਼ਨ, ਜਿਹੜੀ ਆਪਾਂ ਨੂੰ ਉੱਥੇ ਚੀਜ਼ਾਂ ਦੀ ਲੋੜ ਸੀ, ਨਾਲ ਪੇਟ ਤੋਂ ਸਾਬਣਾਂ, ਟੈਂਟ, ਤਰਪਾਲਾਂ, ਐਸ ਨਗਰ ਦੇ ਐਨ ਆਰ I ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ ਸੀ। ਬਹੁਤ ਵੱਡੀ ਦੇਣ ਹੈ ਇਸ ਨਗਰ ਦੀ ਪਿਛਲੇ ਅੰਦੋਲਨ ਦੇ ਵਿੱਚ। ਹੁਣ ਵੀ ਇਹਨਾਂ ਦਾ ਬਹੁਤ ਜ਼ਿਆਦਾ ਇਸ ਨਗਰ ਦਾ ਸਹਿਯੋਗ ਆ। ਅੱਜ ਇਹਨਾਂ ਨੇ ਜਿਹੜੀ ਸ਼ੁਰੂਆਤ ਕਰੀ ਹੈ ਪਾਤੜਾਂ ਬਲਾਕ ਦੀ, ਟੈਂਟ ਲਾਤੀ ਵੀ ਸਾਰੇ ਪਾਤੜਾਂ ਬਲਾਕ ਨੂੰ ਬੇਨਤੀ ਕਰਦੇ ਆ ਵੀ ਜਿਵੇਂ ਆਪਣੇ ਟਰਾਲੀਆਂ ਤੇ ਟੈਂਟ ਜਿਵੇਂ ਵੀ ਲੱਗਦੇ ਨੇ, ਵੱਧ ਤੋਂ ਵੱਧ ਛੇਤੀ ਲੈ ਕੇ ਆਪਣੇ ਖਨੌਰੀ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਥੀਓ, ਤੁਸੀਂ ਦੇਖ ਸਕਦੇ ਹੋ ਲਗਾਤਾਰ ਖਨੌਰੀ ਬਾਰਡਰ ਜਿਹੜੇ ਕਿਸਾਨ ਨੇ, ਸਾਡੇ ਨੌਜਵਾਨ ਨੇ, ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਮੋਰਚਿਆਂ ਦੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਜਿਹੜਾ ਇਹ ਲੜਾਈ ਲੜ ਰਹੇ ਹਾਂ ਐਮਐਸਪੀ ਦੀ, ਇਸ ਨੂੰ ਆਪਾਂ ਜਿੱਤ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।